ਤੁਸੀਂ ਸੋਚ ਕੇ ਦੇਖੋ, ਖੂਹ ਨੇ ਗੋਇੰਦ ਖਡੂਰ ਸਾਹਿਬ ਦੇ ਵਿੱਚ, ਇਹ ਨਹੀਂ ਹੈ ਜਲ ਨਹੀਂ ਨੇ, ਖੂਹ ਨੇ ਉੱਥੇ, ਪਾਣੀ ਦਾ ਪ੍ਰਬੰਧ ਹੈ ਖਡੂਰ ਸਾਹਿਬ ਦੇ ਵਿੱਚ, ਪਰ ਉਡੀਕਦੇ ਨੇ ਕਿ ਮੇਰਾ ਪਿਆਰਾ ਜਿਹੜਾ ਏ ਉਹ ਗਾਗਰ ਭਰ ਕੇ ਲਿਆਏਗਾ ਤੇ ਇਸ਼ਨਾਨ ਕਰਨਾ। ਦਿਨ ਦੀ ਸ਼ੁਰੂਆਤ ਪਿਆਰੇ ਦੀ ਉਡੀਕ ਤੋਂ ਹੁੰਦੀ ਏ। ਇਦਾਂ ਦੇ ਆਪ ਜੀ ਦੇ ਸਤਿਗੁਰੂ ਨੇ। ਜੇ ਤੁਸੀਂ ਚੱਲੋਗੇ ਤੇ ਤੁਹਾਨੂੰ ਵੀ ਉਡੀਕਣਗੇ, ਜੇ ਤੁਸੀਂ ਉਸ ਪਿਆਰੇ ਨਾਲ ਇਸ਼ਕ ਕਰੋਗੇ ਤੇ ਤੁਹਾਨੂੰ ਵੀ ਉਡੀਕਣਗੇ। ਦੇਖਦੇ ਨੇ ਕਿ ਲੋਕ ਕਹਿੰਦੇ ਨੇ ਇਹ ਨਥਾਵਾਂ ਏ, ਤੇ ਫਿਰ ਗਲ ਨਾਲ ਲਾ ਕੇ ਵਰਦਾਨ ਦਿੰਦੇ ਨੇ ਕਿ ਨਹੀਂ, ਤੁਮ ਹੋ, ਤੂੰ ਨਥਾਵਿਆਂ ਦੇ ਵੀ ਥਾਂ ਹੋ। ਤੂੰ ਉਹਨਾਂ ਨੂੰ ਵੀ ਥਾਂ ਬਖਸ਼ੇਗਾ ਜਿਹੜੇ ਨਥਾਵੇਂ ਨੇ, ਤੂੰ ਨਥਾਵਾਂ ਨਹੀਂ ਹੈ। ਜੇ ਆਪਣੇ ਪਿਆਰੇ ਤੱਕ ਪਹੁੰਚਣਾ ਹੈ ਤੇ ਫਿਰ ਆਹ ਜਿਹੜੀ ਮਾਇਆ ਦੀ ਦੁਨੀਆ ਆਪ ਜੀ ਦੇ ਆਸੇ-ਪਾਸੇ ਰਚੀ ਏ ਕਿ ਇਹਨੇ ਮੈਨੂੰ ਇਹ ਜਾਣਦੇ ਕਿੰਨਾ ਕੁ ਨੇ ਤੁਹਾਨੂੰ? ਤੁਸੀਂ ਆਪਣੇ ਆਪ ਨੂੰ ਜਾਣਦੇ ਹੋ? ਕੱਲ੍ਹ ਪਰਸੋਂ ਵੀ ਕਹਿ ਰਹੇ ਸੀ, ਸਾਰੇ ਜਾਣੇ ਸਰਟੀਫਿਕੇਟ ਚੁੱਕੀ ਫਿਰਦੇ, ਕਿਸੇ ਨੂੰ ਬੁਰੇ ਦਾ, ਕਿਸੇ ਨੂੰ ਚੰਗੇ ਦਾ। ਤੁਸੀਂ ਕੀ ਕਰਨਾ ਸਰਟੀਫਿਕੇਟ? ਇਹਨਾਂ ਦੇ ਸਾਰੇ ਕਹਿ ਦੇਣ ਤੁਸੀਂ ਬੁਰੇ ਹੋ, ਕੀ ਫਰਕ ਪੈਂਦਾ ਤੁਹਾਨੂੰ? ਕੋਈ ਫਰਕ ਨਹੀਂ ਪੈਂਦਾ। ਆਪਣੇ ਪਿਆਰੇ ਜੀ ਦੇ ਇਸ਼ਕ 'ਚ ਜਾਓ, ਪਿਆਰੇ ਜੀ ਦਾ ਰੰਗ ਕਮਾਓ। ਇਸ ਮਨ ਨੂੰ ਇਹ ਜਿਹੜਾ ਭਵਜਲ ਇਹਦੇ ਚੋਂ ਕੱਢ ਕੇ, ਇਸ ਕੂੜੇ ਕਰਕਟ ਚੋਂ ਕੱਢ ਕੇ, ਸਦਾ ਰਹੋ ਹਰ ਨਾਲ, ਹਰ ਨਾਲ ਰਹੋ ਤੂੰ ਮਨ ਮੇਰੇ। ਕੀ ਹੋਏਗਾ ਜੇ ਤੂੰ ਏਦਾਂ ਕਰੇਗਾ ਤੇ ਦੁੱਖ ਕਿੰਨੇ, ਇੱਕ ਕੇ ਸਭ? ਸਭ ਵਿਸਾਰਨਾ। ਤੇ ਨਹੀਂ ਚਾਹੁੰਦੇ ਦੁੱਖ ਸਾਰੇ ਵਿਸਰ ਜਾਣ? ਸਤਿਗੁਰੂ ਤੇ ਰੋਜ਼ ਆਪ ਜੀ ਨੂੰ ਆਵਾਜ਼ ਮਾਰ ਕੇ ਹੱਲ ਦੱਸਦੇ ਨੇ ਕਿ ਤੇਰੇ ਦੁੱਖਾਂ ਦਾ ਆਹ ਹੱਲ ਹੈ। ਕਿੰਨੀ ਪ੍ਰੀਤ ਨਾਲ ਆਪ ਜੀ ਨੂੰ ਆਵਾਜ਼ ਮਾਰਦੇ ਹੋਣਗੇ ਕਿ ਧੀਏ, ਪੁੱਤਰ, ਉਰੇ ਆ, ਆਹ ਦੁੱਖ ਏਦਾਂ ਖਤਮ ਹੋਣੇ। ਅਸੀਂ ਮਹਾਰਾਜ ਨੂੰ ਸੁਣਦੇ ਹੀ ਨਹੀਂ। ਅਸੀਂ ਮਹਾਰਾਜ ਦੇ ਹੁਕਮਾਂ ਨੂੰ ਕਮਾਉਂਦੇ ਨਹੀਂ, ਵੈਲਿਊ ਨਹੀਂ ਦਿੰਦੇ। ਅਸੀਂ ਆਪਣੇ ਹੀ ਬਸ ਦੌੜ ਭੱਜ ਕਰਦੇ ਰਹਿੰਦੇ। ਆਹ ਛੇ ਪੌੜੀਆਂ ਤੁਸੀਂ ਰੋਜ਼ ਪੜ੍ਹਦੇ ਹੋ, ਕਿੰਨੇ ਸਾਲ ਹੋ ਗਏ। ਤੁਹਾਡੇ ਦੁੱਖਾਂ ਦਾ ਹੱਲ ਰੋਜ਼ ਮਹਾਰਾਜ ਤੁਹਾਨੂੰ ਦੱਸਦੇ ਕਿ ਦੁੱਖ ਸਭ ਵਿਸਾਰਨਾ। ਹਜ਼ਾਰਾਂ ਵਾਰੀ ਇਹ ਪੰਕਤੀਆਂ ਪੜ੍ਹੀਆਂ ਨੇ, ਪਰ ਜਿਵੇਂ ਕੰਨਾਂ ਤੋਂ ਅੰਦਰ ਨਾ ਜਾ ਰਹੀਆਂ ਹੋਣ, ਅੰਦਰ ਕੋਈ ਰੁਕਾਵਟ ਹੈ। ਅੰਦਰ ਇਹ ਹਉ ਦੀ ਰੁਕਾਵਟ, ਇਹ ਭਟਕਣਾ ਦੀ ਰੁਕਾਵਟ ਨੂੰ ਤੋੜ ਕੇ ਇੱਕੋ ਜਿਹੜਾ ਇਹ ਸਿੱਖ ਬਣਨਾ ਹੈ ਤੇ ਇੱਕੋ ਅਭਿਆਸ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਇੱਕ ਹੁਕਮ ਨੂੰ ਅੰਦਰ ਤੱਕ ਲੈ ਕੇ ਜਾਓ, ਧਾਰਨ ਕਰੋ। ਜੇ ਤੁਹਾਡੇ ਦੁੱਖ ਨਹੀਂ ਖਤਮ ਹੋਣਗੇ, ਪਿਆਰੇ ਜੀ ਝੂਠ ਨਹੀਂ ਬੋਲਦੇ। ਜੇ ਦੁੱਖ ਸਭ ਵਿਸਾਰਨਾ ਹੈ ਤੇ ਵਿਸਰਦੇ ਨੇ, ਏਦਾਂ ਨਹੀਂ ਹੈ ਕਿ ਨਹੀਂ ਵਿਸਰਦੇ। ਤੇ ਜਦੋਂ ਦੁੱਖ ਵੀ ਵਿਸਰਦੇ ਹੋਣਗੇ, ਅਗਲਾ ਪੜਾਅ ਕੀ ਹੈ ਭਲਾ? ਅੰਗੀਕਾਰ।
ਤੈਨੂੰ ਗਲ ਨਾਲ ਲਾ ਕੇ ਪਾਲਦਾ ਹੈ, ਤੇਰਾ ਅੰਗੀਕਾਰ ਕਰਦਾ ਹੈ। ਜਦੋਂ ਤੁਸੀਂ ਇਧਰੋਂ ਸੁਰਤ ਹਟਾਓਗੇ, ਹਰੀ ਦੇ ਨਾਲ ਰਹਿਣਾ ਸ਼ੁਰੂ ਕਰੋਗੇ, ਆਪ ਜੀ ਨੂੰ ਪਤਾ ਲੱਗੇਗਾ ਉਹਨੇ ਤੁਹਾਨੂੰ ਗਲਵੱਕੜੀ 'ਚ ਲੈ ਕੇ ਪਾਲ ਰਿਹਾ ਹੈ। ਆਪ ਜੀ ਨੂੰ ਪਤਾ ਹੀ ਨਹੀਂ ਤੁਸੀਂ ਕੀ ਜਿਹੜਾ ਹੈ ਉਹ ਗਵਾ ਰਹੇ ਹੋ ਸੁੱਤੇ ਸੁੱਤੇ ਬਸ। ਜਿਸ ਨੂੰ ਖੋਜਦੇ ਹੋ, ਉਹ ਆਪ ਜੀ ਨੂੰ ਗਲਵੱਕੜੀ 'ਚ ਲੈ ਕੇ ਪਾਲ ਰਿਹਾ ਹੈ, ਅੰਗੀਕਾਰ ਕਰ ਰਿਹਾ ਹੈ, ਅੰਗ ਨਾਲ ਲਾ ਕੇ ਆਪ ਜੀ ਦੀ ਰਾਖੀ ਕਰ ਰਿਹਾ ਹੈ। ਪਰ ਅਸੀਂ ਉਲਝੇ ਹਾਂ ਜੇ ਬਾਹਰ ਮਾਇਆ ਦੇ ਵਿੱਚ। ਇਹਨੇ ਮੈਨੂੰ ਇਹ ਕਹਿਤਾ, ਉਹਨੇ ਆਹ ਕਹਿਤਾ, ਇਹਨੇ ਮੇਰੇ ਦੋ ਪੈਸੇ ਖੋਹ ਕੇ ਭੱਜ ਗਿਆ, ਭਰਾ ਨੇ ਮੇਰੀ ਪੈਲੀ ਵਾਹ ਲਈ, ਉਹਨੇ ਮੇਰੀ ਨਿੰਦਾ ਕਰ ਦਿੱਤੀ, ਇਹਨੇ ਮੈਨੂੰ ਏਦਾਂ ਕਹਿ ਦਿੱਤਾ, ਇਹਨੇ ਮੇਰੀ ਬੇਇੱਜ਼ਤੀ ਕਰ ਦਿੱਤੀ। ਬਸ ਆਹ ਫਜ਼ੂਲ ਕੂੜਾ ਕਰਕਟ ਚ ਘੁੰਮ ਰਹੇ। ਕੀ ਪਿਆਰਾ ਹੈ ਆਪ ਜੀ ਨੂੰ? ਇਹ ਕੂੜਾ ਕਰਕਟ, ਇਹ ਦੁੱਖ, ਇਹ ਕਲਾ ਕਲੇਸ਼, ਇਹ ਰੋਗ, ਇਹ ਬਿਮਾਰੀਆਂ, ਜਾਂ ਪਿਆਰੇ ਜੀ ਦੀ ਗਲਵੱਕੜੀ ਪਿਆਰੀ? ਕੀ ਪਿਆਰਾ ਹੈ? ਪਿਆਰੇ ਜੀ ਦੀ। ਤੇ ਫਿਰ ਜਾਂਦੇ ਕਿਉਂ ਨਹੀਂ ਭਾਈ? ਫਿਰ ਉਡੀਕਦੇ ਕੀ ਹੋ? ਕੀ ਸਤਿਗੁਰੂ ਹੋਰ ਇੱਕ ਵਾਰ ਆਉਣ, ਬੱਚੇ ਨੀਹਾਂ 'ਚ ਚਿਣਵਾਉਣ, ਤੱਤੀਆਂ ਤਵੀਆਂ ਤੇ ਫੇਰ ਬਹਿਣ, ਕੀ ਕਰੇ ਉਹ ਹੋਰ ਆਪ ਜੀ ਲਈ, ਦੱਸੋ ਨਾ। ਫਿਰ ਉਡੀਕਦੇ ਕੀ ਹੋ? ਸਤਿਗੁਰੂ ਨੂੰ ਇੱਕ ਵਾਰ ਹੋਰ ਕੁਰਬਾਨ ਹੋਣ ਵਾਸਤੇ ਉਡੀਕਦੇ ਹੋ? ਕੀ ਇੱਕ ਵਾਰ ਹੋਰ ਮਾਂ ਨੂੰ ਠੰਡੇ ਬੁਰਜ 'ਚ ਕੈਦ ਕਰਾਉਣ ਨੂੰ ਉਡੀਕਦੇ ਆ? ਫਿਰ ਕਮਾਉਂਦੇ ਕਿਉਂ ਨਹੀਂ? ਜੋ ਸਤਿਗੁਰੂ ਕਹਿੰਦੇ ਨੇ ਉਹ ਕਰਦੇ ਕਿਉਂ ਨਹੀਂ? ਅੰਗੀਕਾਰ ਕੋ ਕਰੇ ਤੇਰਾ ਕਾਰਜ, ਤੇਰੇ ਸਾਰੇ ਕਾਰਜ ਸਵਾਰੇ ਜਾਣਗੇ। ਤੇਰੇ ਸਾਰੇ ਕਾਰਜ ਪ੍ਰਭੂ ਜੀ ਆਪ ਸਵਾਰਨਗੇ। ਕੀ ਸਤਿਗੁਰੂ ਜੀ ਝੂਠ ਬੋਲਦੇ ਨੇ? ਦੱਸੋ ਨਾ, ਬੋਲਦੇ ਕਿ ਨਹੀਂ ਬੋਲਦੇ? ਤੇ ਫਿਰ ਭਾਈ, ਮਨ ਨੂੰ ਉਸ ਪਿਆਰੇ ਜੀ ਦੇ ਨਾਲ ਕਿਉਂ ਨਹੀਂ ਰੱਖਦੇ ਅਸੀਂ? ਫਿਰ ਅੱਜ ਤੋਂ ਸ਼ੁਰੂ ਕਰੀਏ। ਜੇ ਇਹ ਭੇਟਾ ਦਿਓਗੇ ਕਿ ਅੱਜ ਤੋਂ, ਹੁਣ ਤੋਂ ਹੀ ਅੰਦਰ ਆ ਜਿਹੜਾ ਹੈ ਅੰਦਰ ਵੜ ਕੇ ਬਹਿ ਜਾਣਾ, ਪ੍ਰਭੂ ਜੀ ਦਾ ਨਾਮ ਜਿਹੜਾ ਹੈ ਵਾਹਿਗੁਰੂ ਕਹੀ ਜਾਣਾ, ਧਿਆਨ ਜਿਹੜਾ ਹੈ ਮਨ, ਇਹ ਮਨ ਨੂੰ ਉਹ ਸੁਣਾਉਂਦੇ ਰਹਿਣਾ ਬਾਰ-ਬਾਰ। ਜਦੋਂ ਤੁਸੀਂ ਇਦਾਂ ਕਰੋਗੇ ਨਾ, ਇੱਕ ਹੋਰ ਅਭਿਆਸ ਨਾਲ ਕਮਾਇਆ ਜਾਣਾ। ਉਹ ਅਭਿਆਸ ਹੈ ਹੰਕਾਰ ਨੂੰ ਤੋੜਨ ਦਾ। ਕਿਹੜਾ ਕਿਹੜਾ ਚਾਹੁੰਦਾ ਹੈ ਹੰਕਾਰ ਟੁੱਟ ਜਾਵੇ? ਸਾਰੇ ਚਾਹੁੰਦੇ ਹੋ ਨਾ? ਤੇ ਫਿਰ ਸਤਿਗੁਰੂ ਦਾ ਹੁਕਮ ਹੈ, ਉਹ ਨਾਲ ਕਮਾਇਆ ਜਾਣਾ।
ਕਿ ਅਹੰਗ ਤੋਰੋ ਮੁਖ ਜੋੜੋ, ਕਿ ਹੰਕਾਰ ਨੂੰ ਤੋੜ ਲੈ, ਮੁਖ ਉਹਦੇ ਨਾਲ ਜੋੜ ਲੈ। ਸਤਿਗੁਰੂ ਨੂੰ ਪੁੱਛੋ, ਸਤਿਗੁਰੂ ਕਿਵੇਂ? ਹੰਕਾਰ ਹੀ ਤੇ ਟੁੱਟਦਾ ਨਹੀਂ, ਮੁਖ ਤੇ ਜੁੜਦਾ ਨਹੀਂ, ਮੇਰੀ ਖੇਡ ਤੇ ਉਹਦੇ ਨਾਲ ਬਣਦੀ ਨਹੀਂ ਪ੍ਰੀਤ ਦੀ। ਸਤਿਗੁਰੂ ਕਹਿੰਦੇ, ਗੁਰ ਗੁਰ ਕਰਤ ਮਨ ਲੋਰੋ, ਮਨ ਨੂੰ ਰਜਾ ਗੁਰੂ ਗੁਰੂ ਕਰਕੇ। ਇਹ ਦੋਵੇਂ ਅਭਿਆਸ ਆਪਣੇ ਆਪ ਕਮਾਏ ਜਾਣ। ਤੇ ਜੇ ਸਤਿਗੁਰੂ ਕਹਿੰਦੇ ਨੇ ਤੇ ਟੁੱਟੇਗਾ ਕਿ ਨਹੀਂ ਟੁੱਟੇਗਾ? ਟੁੱਟੇਗਾ। ਤੇ ਹੰਕਾਰ ਟੁੱਟ ਗਿਆ ਤੇ ਜਾਨ ਸੁਖੱਲੀ ਹੋ ਜਾਏਗੀ। ਜੇ ਮਹਾਰਾਜ ਦੀ ਅੰਗੀਕਾਰ ਉਹ ਗਲਵਕੜੀ ਤੱਕ ਜਿਸ ਦਿਨ ਤੁਸੀਂ ਇੱਥੋਂ ਤੱਕ ਪਹੁੰਚੇ, ਪਰ ਇਹਦੇ ਵਾਸਤੇ ਇੱਕ ਭੇਟਾ ਏ, ਆਹ ਜਿਹੜੀ ਨਿੰਦਿਆ ਚੁਗਲੀ ਵਾਲਾ ਰੌਲਾ ਏ ਨਾ, ਆਸੇ-ਪਾਸੇ ਤੁਸੀਂ ਉਲਝੇ, ਇਹ ਬੇਫਜ਼ੂਲ ਦੀਆਂ ਬਾਤਾਂ 'ਚ, ਇਹ ਭੇਟ ਕਰਨੀਆਂ ਪੈਣਗੀਆਂ, ਛੱਡਣੀਆਂ ਪੈਣਗੀਆਂ। ਇੱਕ ਮਨ ਨੂੰ ਉਸ ਪਿਆਰੇ ਦੇ ਸਿਰਫ ਤੇ ਸਿਰਫ ਨਾਮ ਨਾਲ ਜੋੜਨਾ ਪਏਗਾ। ਸਭ ਛੱਡ ਕੇ ਆਪਣੇ ਪਿਆਰੇ ਜੀ ਦਾ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਰਹੋ ਤੂੰ ਮਨ ਮੇਰੇ ਅੰਗੀਕਾਰ ਉਹ ਕਰੇ ਤੇਰਾ ਸਭਨਾ ਗਲਾ ਸਮਰੱਥ ਸੁਆਮੀ
ਸੋ ਕਿਉ ਮਨੋ ਵਿਸਾਰੇ।
ਹੋਰ ਕੀ ਕਹਿਣ ਸਤਿਗੁਰੂ ਆਪ ਜੀ? ਸਾਨੂੰ ਕਮਲਿਆਂ ਨੂੰ ਹੋਰ ਸਮਝਾਉਣ ਕੌਣ? ਕੀ ਸਮਝਾਉਣਾ? ਰੋਜ਼ ਤੇ ਸਮਝਾਉਂਦੇ ਕਿ ਸਭਨਾ ਗੱਲਾਂ ਦਾ ਸਮਰੱਥ ਹੈ, ਇਦਾਂ ਦਾ ਕੁਝ ਨਹੀਂ ਜਿਹੜਾ ਉਹ ਨਹੀਂ ਕਰ ਸਕਦੇ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੇ ਨਾਨਕ ਮਨ ਮੇਰੇ
ਸਦਾ ਰਹੋ ਹਰ ਨਾਲ।
ਤੇ ਹੁਣ ਤੋਂ ਅੰਦਰ ਵੜ ਜਾਣਾ, ਮਨ ਦੇ ਅੰਦਰ ਵਾਹਿਗੁਰੂ ਕਹੀ ਜਾਣਾ, ਧਿਆਨ ਨਾਲ ਸੁਰਤ ਦੇ ਨਾਲ ਉਹਨੂੰ ਸੁਣੀ ਜਾਣਾ, ਮਨ ਨੂੰ ਭਟਕਣ ਨਾ ਦੇਣਾ। ਪੂਰੇ ਪ੍ਰੇਮ ਨਾਲ ਕਰੋਗੇ ਤੇ ਭਟਕੇਗਾ ਨਹੀਂ। ਸੁੱਤੇ ਸੁੱਤੇ ਕਰਨਾ ਨਹੀਂ, ਕੋਸ਼ਿਸ਼ ਕਰੀ ਜਾਣੀ ਬਾਰ-ਬਾਰ, ਭਟਕੇਗਾ, ਕੋਈ ਦਿੱਕਤ ਨਹੀਂ ਹੈ, ਪਰ ਵਾਪਸ ਆਈ ਜਾਣਾ ਉਹਦੇ ਤੇ, ਉਹਨੂੰ ਕਰੀ ਜਾਣਾ। ਤੁਸੀਂ ਕੁਝ ਕੁ ਮਿੰਟਾਂ 'ਚ ਹੀ ਆਪਣੇ ਅੰਦਰ ਇੱਕ ਰੰਗ ਵੇਖੋਗੇ, ਇੱਕ ਸੁੰਨ ਸਮਾਧ ਵੇਖੋਗੇ, ਇੱਕ ਮਸਤਾਨਗੀ ਵੇਖੋਗੇ, ਤੁਹਾਡੀ ਬਾਡੀ 'ਚ ਕੱਢੇਗੀ। ਉਸ ਮਸਤਾਨਗੀ 'ਚ ਰਹਿ ਕੇ ਤਗੜੇ ਹੋ ਕੇ ਕਮਾਇਓ। ਸਤਿਗੁਰੂ ਦੇ ਬੜੇ ਪਿਆਰੇ ਬੋਲ ਨੇ, ਜਿਹੜੇ ਤਤੀਆਂ ਤਵੀਆਂ ਤੇ ਬੈਠੇ ਨਾ ਮਹਾਰਾਜ, ਉਹ ਕਹਿੰਦੇ, ਸਭ ਕਿਛ ਘਰ ਮਹਿ, ਬਾਹਰ ਨਾਹੀ। ਬਾਹਰ ਟੋਲੇ, ਬਾਹਰ ਭਰਮ ਭੁਲੇਖੇ। ਬਾਹਰ ਟੋਲਣਾ ਬੰਦ ਕਰੋ, ਘਰ 'ਚ ਆਓ, ਤਗੜੇ ਹੋ ਕੇ ਨਾਮ ਜਪੋ। ਹੁਣ ਮਹਾਰਾਜ ਦੇ ਹੁਕਮਾਂ ਨੂੰ ਐਵੇਂ ਬਸ ਸੁਣ ਕੇ, ਐ ਕੰਨੋਂ ਸੁਣ ਕੇ ਸੁੱਟਣਾ ਨਹੀਂ। ਤੁਸੀਂ ਸੋਚ ਕੇ ਦੇਖੋ, ਖੂਹ ਨੇ ਗੋਇੰਦ ਖਡੂਰ ਸਾਹਿਬ ਦੇ ਵਿੱਚ, ਇਹ ਨਹੀਂ ਹੈ ਜਲ ਨਹੀਂ ਹੈ, ਖੂਹ ਨੇ ਉੱਥੇ, ਪਾਣੀ ਦਾ ਪ੍ਰਬੰਧ ਹੈ ਖਡੂਰ ਸਾਹਿਬ ਦੇ ਵਿੱਚ, ਪਰ ਉਡੀਕਦੇ ਨੇ ਕਿ ਮੇਰਾ ਪਿਆਰਾ ਜਿਹੜਾ ਏ ਉਹ ਗਾਗਰ ਭਰ ਕੇ ਲਿਆਏਗਾ ਤੇ ਇਸ਼ਨਾਨ ਕਰਨਾ। ਦਿਨ ਦੀ ਸ਼ੁਰੂਆਤ ਪਿਆਰੇ ਦੀ ਉਡੀਕ ਤੋਂ ਹੁੰਦੀ ਏ। ਇਦਾਂ ਦੇ ਆਪ ਜੀ ਦੇ ਸਤਿਗੁਰੂ ਨੇ। ਜੇ ਤੁਸੀਂ ਚੱਲੋਗੇ ਤੇ ਤੁਹਾਨੂੰ ਵੀ ਉਡੀਕਣਗੇ।
ਜੇ ਤੁਸੀਂ ਉਸ ਪਿਆਰੇ ਨਾਲ ਇਸ਼ਕ ਕਰੋਗੇ ਤੇ ਤੁਹਾਨੂੰ ਵੀ ਉਡੀਕਣਗੇ। ਦੇਖਦੇ ਨੇ ਕਿ ਲੋਕ ਕਹਿੰਦੇ ਨੇ ਇਹ ਨਥਾਵਾਂ ਏ, ਤੇ ਫਿਰ ਗਲ ਨਾਲ ਲਾ ਕੇ ਵਰਦਾਨ ਦਿੰਦੇ ਨੇ ਕਿ ਨਹੀਂ, ਤੁਮ ਹੋ, ਤੂੰ ਨਥਾਵਿਆਂ ਦੇ ਵੀ ਥਾਂ। ਤੂੰ ਉਹਨਾਂ ਨੂੰ ਵੀ ਥਾਂ ਬਖਸ਼ੇਗਾ ਜਿਹੜੇ ਨਥਾਵੇਂ ਨੇ, ਤੂੰ ਨਥਾਵਾਂ ਨਹੀਂ ਹੈ। ਜੇ ਆਪਣੇ ਪਿਆਰੇ ਤੱਕ ਪਹੁੰਚਣਾ ਹੈ ਤੇ ਫਿਰ ਆਹ ਜਿਹੜੀ ਮਾਇਆ ਦੀ ਦੁਨੀਆ ਆਪ ਜੀ ਦੇ ਆਸੇ-ਪਾਸੇ ਰਚੀ ਏ ਕਿ ਇਹਨੇ ਮੈਨੂੰ ਇਹ ਜਾਣਦੇ ਕਿੰਨਾ ਕੁ ਨੇ ਤੁਹਾਨੂੰ? ਤੁਸੀਂ ਆਪਣੇ ਆਪ ਨੂੰ ਜਾਣਦੇ ਹੋ? ਕੱਲ੍ਹ ਪਰਸੋਂ ਵੀ ਕਹਿ ਰਹੇ ਸੀ, ਸਾਰੇ ਜਾਣੇ ਸਰਟੀਫਿਕੇਟ ਚੁੱਕੀ ਫਿਰਦੇ, ਕਿਸੇ ਨੂੰ ਬੁਰੇ ਦਾ, ਕਿਸੇ ਨੂੰ ਚੰਗੇ ਦਾ। ਤੁਸੀਂ ਕੀ ਕਰਨਾ ਸਰਟੀਫਿਕੇਟ? ਇਹਨਾਂ ਦੇ ਸਾਰੇ ਕਹਿ ਦੇਣ ਤੁਸੀਂ ਬੁਰੇ ਹੋ, ਕੀ ਫਰਕ ਪੈਂਦਾ ਤੁਹਾਨੂੰ? ਕੋਈ ਫਰਕ ਨਹੀਂ ਪੈਂਦਾ। ਆਪਣੇ ਪਿਆਰੇ ਜੀ ਦੇ ਇਸ਼ਕ 'ਚ ਜਾਓ, ਪਿਆਰੇ ਜੀ ਦਾ ਰੰਗ ਕਮਾਓ। ਇਸ ਮਨ ਨੂੰ ਇਹ ਜਿਹੜਾ ਭਵਜਲ ਇਹਦੇ ਚੋਂ ਕੱਢ ਕੇ, ਇਸ ਕੂੜੇ ਕਰਕਟ ਚੋਂ ਕੱਢ ਕੇ ਸਦਾ ਰਹੋ ਹਰ ਨਾਲ, ਹਰ ਨਾਲ ਰਹੋ ਤੂੰ ਮਨ ਮੇਰੇ। ਕੀ ਹੋਏਗਾ ਜੇ ਤੂੰ ਏਦਾਂ ਕਰੇਗਾ ਤੇ ਦੁੱਖ ਕਿੰਨੇ, ਇੱਕ ਕੇ ਸਭ? ਸਭ ਵਿਸਾਰਨਾ। ਤੇ ਨਹੀਂ ਚਾਹੁੰਦੇ ਦੁੱਖ ਸਾਰੇ ਵਿਸਰ ਜਾਣ? ਸਤਿਗੁਰੂ ਤੇ ਰੋਜ਼ ਆਪ ਜੀ ਨੂੰ ਆਵਾਜ਼ ਮਾਰ ਕੇ ਹੱਲ ਦੱਸਦੇ ਨੇ ਕਿ ਤੇਰੇ ਦੁੱਖਾਂ ਦਾ ਆਹ ਹੱਲ ਹੈ। ਕਿੰਨੀ ਪ੍ਰੀਤ ਨਾਲ ਆਪ ਜੀ ਨੂੰ ਆਵਾਜ਼ ਮਾਰਦੇ ਹੋਣਗੇ ਕਿ ਧੀਏ ਪੁੱਤਰ ਉਰੇ ਆ, ਆਹ ਦੁੱਖ ਏਦਾਂ ਖਤਮ ਹੋਣੇ। ਅਸੀਂ ਮਹਾਰਾਜ ਨੂੰ ਸੁਣਦੇ ਹੀ ਨਹੀਂ। ਅਸੀਂ ਮਹਾਰਾਜ ਦੇ ਹੁਕਮਾਂ ਨੂੰ ਕਮਾਉਂਦੇ ਨਹੀਂ, ਵੈਲਿਊ ਨਹੀਂ ਦਿੰਦੇ। ਅਸੀਂ ਆਪਣੇ ਹੀ ਬਸ ਦੌੜ ਭੱਜ ਕਰਦੇ ਰਹਿੰਦੇ। ਆਹ ਛੇ ਪੌੜੀਆਂ ਤੁਸੀਂ ਰੋਜ਼ ਪੜ੍ਹਦੇ ਹੋ, ਕਿੰਨੇ ਸਾਲ ਹੋ ਗਏ। ਤੁਹਾਡੇ ਦੁੱਖਾਂ ਦਾ ਹੱਲ ਰੋਜ਼ ਮਹਾਰਾਜ ਤੁਹਾਨੂੰ ਦੱਸਦੇ ਕਿ ਦੁੱਖ ਸਭ ਵਿਸਾਰਨਾ। ਹਜ਼ਾਰਾਂ ਵਾਰੀ ਇਹ ਪੰਕਤੀਆਂ ਪੜ੍ਹੀਆਂ ਨੇ, ਪਰ ਜਿਵੇਂ ਕੰਨਾਂ ਤੋਂ ਅੰਦਰ ਨਾ ਜਾ ਰਹੀਆਂ ਹੋਣ, ਅੰਦਰ ਕੋਈ ਰੁਕਾਵਟ ਹੈ। ਅੰਦਰ ਇਹ ਹਉ ਦੀ ਰੁਕਾਵਟ, ਇਹ ਭਟਕਣਾ ਦੀ ਰੁਕਾਵਟ ਨੂੰ ਤੋੜ ਕੇ ਇੱਕੋ ਜਿਹੜਾ ਇਹ ਸਿੱਖ ਬਣਨਾ ਹੈ ਤੇ ਇੱਕੋ ਅਭਿਆਸ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਇੱਕ ਹੁਕਮ ਨੂੰ ਅੰਦਰ ਤੱਕ ਲੈ ਕੇ ਜਾਓ, ਧਾਰਨ ਕਰੋ। ਜੇ ਤੁਹਾਡੇ ਦੁੱਖ ਨਹੀਂ ਖਤਮ ਹੋਣਗੇ, ਪਿਆਰੇ ਜੀ ਝੂਠ ਨਹੀਂ ਬੋਲਦੇ। ਜੇ ਦੁੱਖ ਸਭ ਵਿਸਾਰਨਾ ਹੈ ਤੇ ਵਿਸਰਦੇ ਨੇ, ਏਦਾਂ ਨਹੀਂ ਹੈ ਕਿ ਨਹੀਂ ਵਿਸਰਦੇ। ਤੇ ਜਦੋਂ ਦੁੱਖ ਵੀ ਵਿਸਰਦੇ ਹੋਣਗੇ, ਅਗਲਾ ਪੜਾਅ ਕੀ ਹੈ ਭਲਾ? ਅੰਗੀਕਾਰ। ਤੈਨੂੰ ਗਲ ਨਾਲ ਲਾ ਕੇ ਪਾਲਦਾ ਹੈ, ਤੇਰਾ ਅੰਗੀਕਾਰ ਕਰਦਾ ਹੈ। ਜਦੋਂ ਤੁਸੀਂ ਇਧਰੋਂ ਸੁਰਤ ਹਟਾਓਗੇ, ਹਰੀ ਦੇ ਨਾਲ ਰਹਿਣਾ ਸ਼ੁਰੂ ਕਰੋਗੇ, ਆਪ ਜੀ ਨੂੰ ਪਤਾ ਲੱਗੇਗਾ ਉਹਨੇ ਤੁਹਾਨੂੰ ਗਲਵੱਕੜੀ 'ਚ ਲੈ ਕੇ ਪਾਲ ਰਿਹਾ ਹੈ। ਆਪ ਜੀ ਨੂੰ ਪਤਾ ਹੀ ਨਹੀਂ ਤੁਸੀਂ ਕੀ ਜਿਹੜਾ ਹੈ ਉਹ ਗਵਾ ਰਹੇ ਹੋ ਸੁੱਤੇ ਸੁੱਤੇ ਬਸ।
ਜਿਸ ਨੂੰ ਖੋਜਦੇ ਹੋ, ਉਹ ਆਪ ਜੀ ਨੂੰ ਗਲਵਕੜੀ 'ਚ ਲੈ ਕੇ ਪਲ ਰਿਹਾ ਹੈ, ਅੰਗੀਕਾਰ ਕਰ ਰਿਹਾ ਹੈ, ਅੰਗ ਨਾਲ ਲਾ ਕੇ ਆਪ ਜੀ ਦੀ ਰਾਖੀ ਕਰ ਰਿਹਾ ਹੈ। ਪਰ ਅਸੀਂ ਉਲਝੇ ਹਾਂ ਜੇ ਬਾਹਰ ਮਾਇਆ ਦੇ ਵਿੱਚ। ਇਹਨੇ ਮੈਨੂੰ ਇਹ ਕਹਿਤਾ, ਉਹਨੇ ਆਹ ਕਹਿਤਾ, ਇਹਨੇ ਮੇਰੇ ਦੋ ਪੈਸੇ ਖੋਹ ਕੇ ਭੱਜ ਗਿਆ, ਭਰਾ ਨੇ ਮੇਰੀ ਪੈਲੀ ਵਾਹ ਲਈ, ਉਹਨੇ ਮੇਰੀ ਨਿੰਦਾ ਕਰ ਦਿੱਤੀ, ਇਹਨੇ ਮੈਨੂੰ ਏਦਾਂ ਕਹਿ ਦਿੱਤਾ, ਇਹਨੇ ਮੇਰੀ ਬੇਇੱਜ਼ਤੀ ਕਰ ਦਿੱਤੀ। ਬਸ ਆਹ ਫਜ਼ੂਲ ਕੂੜਾ ਕਰਕਟ ਚ ਘੁੰਮ ਰਹੇ। ਕੀ ਪਿਆਰਾ ਹੈ ਆਪ ਜੀ ਨੂੰ? ਇਹ ਕੂੜਾ ਕਰਕਟ, ਇਹ ਦੁੱਖ, ਇਹ ਕਲਾ ਕਲੇਸ਼, ਇਹ ਰੋਗ, ਇਹ ਬਿਮਾਰੀਆਂ, ਜਾਂ ਪਿਆਰੇ ਜੀ ਦੀ ਗਲਵੱਕੜੀ ਪਿਆਰੀ? ਕੀ ਪਿਆਰਾ ਹੈ? ਪਿਆਰੇ ਜੀ ਦੀ। ਤੇ ਫਿਰ ਜਾਂਦੇ ਕਿਉਂ ਨਹੀਂ ਭਾਈ? ਫਿਰ ਉਡੀਕਦੇ ਕੀ ਹੋ? ਕੀ ਸਤਿਗੁਰੂ ਹੋਰ ਇੱਕ ਵਾਰ ਆਉਣ, ਬੱਚੇ ਨੀਹਾਂ 'ਚ ਚਿਣਵਾਉਣ, ਤੱਤੀਆਂ ਤਵੀਆਂ ਤੇ ਫੇਰ ਬਹਿਣ, ਕੀ ਕਰੇ ਉਹ ਹੋਰ ਆਪ ਜੀ ਦੀ, ਦੱਸੋ ਨਾ। ਫਿਰ ਉਡੀਕਦੇ ਕੀ ਹੋ? ਸਤਿਗੁਰੂ ਨੂੰ ਇੱਕ ਵਾਰ ਹੋਰ ਕੁਰਬਾਨ ਹੋਣ ਵਾਸਤੇ ਉਡੀਕਦੇ ਹੋ? ਕੀ ਇੱਕ ਵਾਰ ਹੋਰ ਮਾਂ ਨੂੰ ਠੰਡੇ ਬੁਰਜ 'ਚ ਕੈਦ ਕਰਾਉਣ ਨੂੰ ਉਡੀਕਦੇ ਆ? ਫਿਰ ਕਮਾਉਂਦੇ ਕਿਉਂ ਨਹੀਂ? ਜੋ ਸਤਿਗੁਰੂ ਕਹਿੰਦੇ ਨੇ ਉਹ ਕਰਦੇ ਕਿਉਂ ਨਹੀਂ? ਅੰਗੀਕਾਰ ਕੋ ਕਰੇ ਤੇਰਾ ਕਾਰਜ, ਤੇਰੇ ਸਾਰੇ ਕਾਰਜ ਸਵਾਰੇ ਜਾਣਗੇ। ਤੇਰੇ ਸਾਰੇ ਕਾਰਜ ਪ੍ਰਭੂ ਜੀ ਆਪ ਸਵਾਰਨਗੇ। ਕੀ ਸਤਿਗੁਰੂ ਜੀ ਝੂਠ ਬੋਲਦੇ ਨੇ? ਦੱਸੋ ਨਾ, ਬੋਲਦੇ ਕਿ ਨਹੀਂ ਬੋਲਦੇ? ਤੇ ਫਿਰ ਭਾਈ ਮਨ ਨੂੰ ਉਸ ਪਿਆਰੇ ਜੀ ਦੇ ਨਾਲ ਕਿਉਂ ਨਹੀਂ ਰੱਖਦੇ ਅਸੀਂ? ਫਿਰ ਅੱਜ ਤੋਂ ਸ਼ੁਰੂ ਕਰੀਏ। ਜੇ ਇਹ ਭੇਟਾ ਦਿਓਗੇ ਕਿ ਅੱਜ ਤੋਂ, ਹੁਣ ਤੋਂ ਹੀ ਅੰਦਰ ਆ ਜਿਹੜਾ ਹੈ ਅੰਦਰ ਵੜ ਕੇ ਬਹਿ ਜਾਣਾ, ਪ੍ਰਭੂ ਜੀ ਦਾ ਨਾਮ ਜਿਹੜਾ ਹੈ ਵਾਹਿਗੁਰੂ ਕਹੀ ਜਾਣਾ, ਧਿਆਨ ਜਿਹੜਾ ਹੈ ਮਨ, ਇਹ ਮਨ ਨੂੰ ਉਹ ਸੁਣਾਉਂਦੇ ਰਹਿਣਾ ਬਾਰ-ਬਾਰ। ਜਦੋਂ ਤੁਸੀਂ ਏਦਾਂ ਕਰੋਗੇ ਨਾ, ਇੱਕ ਹੋਰ ਅਭਿਆਸ ਨਾਲ ਕਮਾਇਆ ਜਾਣਾ। ਉਹ ਅਭਿਆਸ ਹੈ ਹੰਕਾਰ ਨੂੰ ਤੋੜਨ ਦਾ। ਕਿਹੜਾ ਕਿਹੜਾ ਚਾਹੁੰਦਾ ਹੈ ਹੰਕਾਰ ਟੁੱਟ ਜਾਵੇ? ਸਾਰੇ ਚਾਹੁੰਦੇ ਹੋ ਨਾ? ਤੇ ਫਿਰ ਸਤਿਗੁਰੂ ਦਾ ਹੁਕਮ ਹੈ ਉਹ ਨਾਲ ਕਮਾਇਆ ਜਾਣਾ ਕਿ ਅਹੰਗ ਤੋਰੋ ਮੁਖ ਜੋੜੋ, ਕਿ ਹੰਕਾਰ ਨੂੰ ਤੋੜ ਲੈ, ਮੁਖ ਉਹਦੇ ਨਾਲ ਜੋੜ ਲੈ। ਸਤਿਗੁਰੂ ਨੂੰ ਪੁੱਛੋ, ਸਤਿਗੁਰੂ ਕਿਵੇਂ? ਹੰਕਾਰ ਹੀ ਤੇ ਟੁੱਟਦਾ ਨਹੀਂ, ਮੁਖ ਤੇ ਜੁੜਦਾ ਨਹੀਂ, ਮੇਰੀ ਖੇਡ ਤੇ ਉਹਦੇ ਨਾਲ ਬਣਦੀ ਨਹੀਂ ਪ੍ਰੀਤ ਦੀ। ਸਤਿਗੁਰੂ ਕਹਿੰਦੇ, ਗੁਰ ਗੁਰ ਕਰਤ ਮਨ ਲੋਰੋ, ਮਨ ਨੂੰ ਰਜਾ ਗੁਰੂ ਗੁਰੂ ਕਰਕੇ। ਇਹ ਦੋਵੇਂ ਅਭਿਆਸ ਆਪਣੇ ਆਪ ਕਮਾਏ ਜਾਣ। ਤੇ ਜੇ ਸਤਿਗੁਰੂ ਕਹਿੰਦੇ ਨੇ ਤੇ ਟੁੱਟੇਗਾ ਕਿ ਨਹੀਂ ਟੁੱਟੇਗਾ?
ਟੁੱਟੇਗਾ। ਤੇ ਹੰਕਾਰ ਟੁੱਟ ਗਿਆ ਤੇ ਜਾਨ ਸੁਖੱਲੀ ਹੋ ਜਾਏਗੀ। ਜੇ ਮਹਾਰਾਜ ਦੀ ਅੰਗੀਕਾਰ ਉਹ ਗਲਵਕੜੀ ਤੱਕ ਜਿਸ ਦਿਨ ਤੁਸੀਂ ਇੱਥੋਂ ਤੱਕ ਪਹੁੰਚੇ, ਪਰ ਇਹਦੇ ਵਾਸਤੇ ਇੱਕ ਭੇਟਾ ਏ, ਆਹ ਜਿਹੜੀ ਨਿੰਦਿਆ ਚੁਗਲੀ ਵਾਲਾ ਰੌਲਾ ਏ ਨਾ, ਆਸੇ-ਪਾਸੇ ਤੁਸੀਂ ਉਲਝੇ, ਇਹ ਬੇਫਜ਼ੂਲ ਦੀਆਂ ਬਾਤਾਂ 'ਚ ਇਹ ਭੇਟ ਕਰਨੀਆਂ ਪੈਣਗੀਆਂ, ਛੱਡਣੀਆਂ ਪੈਣਗੀਆਂ। ਇੱਕ ਮਨ ਨੂੰ ਉਸ ਪਿਆਰੇ ਦੇ ਸਿਰਫ ਤੇ ਸਿਰਫ ਨਾਮ ਨਾਲ ਜੋੜਨਾ ਪਏਗਾ। ਸਭ ਛੱਡ ਕੇ ਆਪਣੇ ਪਿਆਰੇ ਜੀ ਦਾ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ ਰਹੋ ਤੂੰ ਮਨ ਮੇਰੇ,
ਹਰ ਨਾਲ, ਦੂਰ ਸਭ ਵਿਸਾਰ।
ਅੰਗੀਕਾਰ ਉਹ ਕਰੇ ਤੇਰਾ
ਕਾਰਜ ਸਭ ਸਵਾਰ।
ਸਭਨਾ ਗਲਾਂ ਸਮਰੱਥ ਸੁਆਮੀ,
ਸੋ ਕਿਉ ਮਨੋ ਵਿਸਾਰੇ।
ਹੋਰ ਕੀ ਕਹਿਣ ਸਤਿਗੁਰੂ ਆਪ ਜੀ ਨੇ? ਸਾਨੂੰ ਕਮਲਿਆਂ ਨੂੰ ਹੋਰ ਸਮਝਾਉਣ ਕੌਣ? ਕੀ ਸਮਝਾਉਣਾ? ਰੋਜ਼ ਤੇ ਸਮਝਾਉਂਦੇ ਕਿ ਸਭਨਾ ਗੱਲਾਂ ਦਾ ਸਮਰੱਥ ਹੈ, ਇਦਾਂ ਦਾ ਕੁਝ ਨਹੀਂ ਜਿਹੜਾ ਉਹ ਨਹੀਂ ਕਰ ਸਕਦੇ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੇ ਨਾਨਕ ਮਨ ਮੇਰੇ
ਸਦਾ ਰਹੋ ਹਰ ਨਾਲ।
ਤੇ ਹੁਣ ਤੋਂ ਅੰਦਰ ਵੜ ਜਾਣਾ, ਮਨ ਦੇ ਅੰਦਰ ਵਾਹਿਗੁਰੂ ਕਹੀ ਜਾਣਾ, ਧਿਆਨ ਨਾਲ ਸੁਰਤ ਦੇ ਨਾਲ ਉਹਨੂੰ ਸੁਣੀ ਜਾਣਾ, ਮਨ ਨੂੰ ਭਟਕਣ ਨਾ ਦੇਣਾ। ਪੂਰੇ ਪ੍ਰੇਮ ਨਾਲ ਕਰੋਗੇ ਤੇ ਭਟਕੇਗਾ ਨਹੀਂ। ਸੁੱਤੇ ਸੁੱਤੇ ਕਰਨਾ ਨਹੀਂ, ਕੋਸ਼ਿਸ਼ ਕਰੀ ਜਾਣੀ ਬਾਰ-ਬਾਰ, ਭਟਕੇਗਾ, ਕੋਈ ਦਿੱਕਤ ਨਹੀਂ ਹੈ, ਪਰ ਵਾਪਸ ਆਈ ਜਾਣਾ ਉਹਦੇ ਤੇ, ਉਹਨੂੰ ਕਰੀ ਜਾਣਾ। ਤੁਸੀਂ ਕੁਝ ਕੁ ਮਿੰਟਾਂ 'ਚ ਹੀ ਆਪਣੇ ਅੰਦਰ ਇੱਕ ਰੰਗ ਵੇਖੋਗੇ, ਇੱਕ ਸੁੰਨ ਸਮਾਧ ਵੇਖੋਗੇ, ਇੱਕ ਮਸਤਾਨਗੀ ਵੇਖੋਗੇ, ਤੁਹਾਡੀ ਬਾਡੀ 'ਚ ਕੱਢੇਗੀ। ਉਸ ਮਸਤਾਨਗੀ 'ਚ ਰਹਿ ਕੇ ਤਗੜੇ ਹੋ ਕੇ ਕਮਾਇਓ। ਸਤਿਗੁਰੂ ਦੇ ਬੜੇ ਪਿਆਰੇ ਬੋਲ ਨੇ, ਜਿਹੜੇ ਤਤੀਆਂ ਤਵੀਆਂ ਤੇ ਬੈਠੇ ਨਾ ਮਹਾਰਾਜ, ਉਹ ਕਹਿੰਦੇ ਸਭ ਕਿਛ ਘਰ ਮੈਂ, ਬਾਹਰ ਨਾਹੀ। ਬਾਹਰ ਟੋਲੇ, ਬਾਹਰ ਭਰਮ ਭੁਲੇਖੇ। ਬਾਹਰ ਟੋਲਣਾ ਬੰਦ ਕਰੋ, ਘਰ 'ਚ ਆਓ, ਤਗੜੇ ਹੋ ਕੇ ਨਾਮ ਜਪੋ। ਹੁਣ ਮਹਾਰਾਜ ਦੇ ਹੁਕਮਾਂ ਨੂੰ ਐਵੇਂ ਬਸ ਸੁਣ ਕੇ, ਐ ਕੰਨੋਂ ਸੁਣ ਕੇ ਸੁੱਟਣਾ ਨਹੀਂ।